ਸੰਗਰੂਰ ਪੁਲਿਸ ਨੇ ਅੰਤਰ ਜ਼ਿਲ੍ਹਾ ਸਨੈਚਿੰਗ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਇਨ੍ਹਾਂ ਪਾਸੋਂ ਸਨੈਚ ਕੀਤੀਆਂ ਗਈਆਂ ਸੋਨੇ ਦੀਆਂ ਚੈਨਾਂ ਅਤੇ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਐਸਐਸਪੀ ਸਰਤਾਜ ਚਾਹਲ ਨੇ ਦੱਸਿਆ ਕਿ ਸੰਗਰੂਰ ਵਿੱਚ ਹੋਈ ਸਨੈਚਿੰਗ ਦੀ ਵਾਰਦਾਤ ਨੂੰ ਹੱਲ ਕਰਨ ਦੇ ਨਾਲ-ਨਾਲ ਇਨ੍ਹਾਂ ਵਿਅਕਤੀਆਂ ਪਾਸੋਂ ਨਾਭਾ ਅਤੇ ਖੰਨਾ ਵਿੱਚ ਵੀ ਕੀਤੀਆਂ ਵਾਰਦਾਤਾਂ ਨੂੰ ਹੱਲ ਕੀਤਾ ਗਿਆ ਹੈ।
ਇਹ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਅ, ਦੋਸ਼ੀਆਂ ਦੇ ਵੱਲੋਂ, ਜਿਸ ਦੇ ਤਹਿਤ ਉਹਨਾਂ ਨੇ ਇੱਕ ਚੇਨ ਸਨੈਚਿੰਗ ਕੀਤੀ ਸੀ ਸਾ- ਇੱਕ ਲੇਡੀ ਸਿਟੀਜ਼ਨ ਤੋਂ ਸ਼ਾਮ ਦੇ ਟਾਈਮ ਦੇ ਵਿੱਚ। ਤੇ ਜਦੋਂ ਹੀ ਇਹ ਘਟਨਾ ਸਾਡੇ ਨੋਟਿਸ 'ਚ ਆਈ, ਤੁਰੰਤ ਐਫ ਆਈ ਆਰ ਨੰਬਰ ਦੋ ਸੌ ਬਾਰਾਂ ਤੇਈ ਨੌ ਚੌਵੀ ਨੂੰ ਰਜਿਸਟਰ ਕੀਤੀ ਗਈ ਥਾਣਾ ਸਿਟੀ ਸੰਗਰੂਰ ਦੇ ਵਿੱਚ, ਅ, ਜੇਰ ਧਾਰਾ ਅ, ਤਿੰਨ ਸੌ ਚਾਰ ਅਤੇ ਤਿੰਨ ਸਬਸੈਕਸ਼ਨ ਪੰਜ ਬੀ ਐਨ ਐਸ ਦੇ। ਵੱਖ-ਵੱਖ ਟੀਮਾਂ ਬਣਾ ਕੇ ਸੀ ਆਈ ਏ ਦੀ ਤੇ ਹੋਰ ਜ਼ਿਲ੍ਹਾ ਪੁਲਿਸ ਦੀ ਅ, ਟੀਮਾਂ ਦੀ ਇਹ ਕ੍ਰਾਈਮ ਨੂੰ ਸੋਲਵ ਕਰਨ ਵਾਸਤੇ ਉਹਨਾਂ ਨੂੰ ਡਿਊਟੀ ਲਗਾਈ ਗਈ। ਅ, ਕੁਛ ਦੇਰ ਪਹਿਲਾਂ ਹੀ ਸਾਨੂੰ ਵੱਡੀ ਸਫਲਤਾ ਮਿਲੀ, ਦੋ ਦੋਸ਼ੀ ਫੜੇ ਗਏ, ਜਿਨ੍ਹਾਂ ਵਿੱਚੋਂ ਇੱਕ ਹੈ ਹਰਮਨਜੀਤ ਉਰਫ ਹਰਮਨ ਅਤੇ ਦੂਸਰਾ ਦੋਸ਼ੀ ਹੈ ਅ, ਅਸ਼ਰਫ ਮੁਹੰਮਦ ਉਰਫ ਆਸਿਫ। ਇਹ ਦੋਨੋਂ ਦੋਸ਼ੀ ਪਟਿਆਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਕਰੀਬ ਬਾਈ ਤੋਂ ਤੇਈ ਸਾਲ ਦੀ ਹੈ ਤੇ ਇਹਨਾਂ ਕੋਲੋਂ ਸਾਡੇ ਕੋਲ ਰਿਕਵਰੀ ਹੋਈ ਇੱਕ ਅ, ਮੋਟਰਸਾਈਕਲ ਦੀ ਅਤੇ ਦੋ ਗੋਲਡ ਦੀ ਚੇਨੀਆਂ ਦੀ, ਜੋ ਇਹਨਾਂ ਨੇ ਖੋਹੀਆਂ ਸੀ। ਹਾਲੇ ਤੱਕ ਦੀ ਇੰਟਰੋਗੇਸ਼ਨ ਵਿੱਚ ਸਾਹਮਣੇ ਆਇਆ ਹੈ, ਇਹਨਾਂ ਨੇ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਖੰਨਾ ਦੇ ਵਿੱਚ, ਸੰਗਰੂਰ ਦੇ ਵਿੱਚ, ਨਾਭੇ ਤੇ ਪਟਿਆਲੇ ਦੇ ਵਿੱਚ। ਤੇ ਉਸ ਦਿਨ ਇਹ ਆਪਣੀ ਤਰੀਕ ਨੂੰ ਅਟੈਂਡ ਕਰਨ ਆਇਆ ਸੀ ਜੋ ਦੋਸ਼ੀ ਹਰਮਨ ਸੀ, ਤੇ ਉਸ ਦੇ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਦੋਸ਼ੀ ਹਰਮਨ ਹੈ, ਉਸ ਤੇ ਪਹਿਲਾਂ ਸੱਤ ਐਫ ਆਈ ਆਰ ਦਰਜ ਨੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ। ਜਿਹੜਾ ਦੂਸਰਾ ਦੋਸ਼ੀ ਹੈ ਮੁਹੰਮਦ ਅਸ਼ਰਫ, ਉਸ ਤੇ ਫਿਲਹਾਲ ਕੋਈ ਵੀ ਕ੍ਰਿਮੀਨਲ ਮੈਟਰ ਜੋ ਪਹਿਲਾਂ ਰਜਿਸਟਰਡ ਉਹ ਸਾਹਮਣੇ ਨਹੀਂ ਆਇਆ। ਇਹ ਤਾਂ ਮੋਟਰਸਾਈਕਲ ਇਹਨਾਂ ਦਾ ਹੀ ਸੀ, ਉਸ ਦਾ ਹੁਣ ਕੀ ਅ, ਪਿਛ ਪਿਛੋਕੜ ਹੈ, ਕੀ ਉਸ ਦੀ ਮਲਕੀਤੀ ਹੈ, ਕੀ ਉਹ ਖੁਦ ਚੋਰੀ ਦਾ ਮੋਟਰਸਾਈਕਲ ਸੀ ਜਾਂ ਨਹੀਂ, ਉਸ ਦੇ ਬਾਰੇ ਅਸੀਂ ਹੁਣ ਤਫਤੀਸ਼ ਵਿੱਚ ਪਤਾ ਕਰਾਂਗੇ। ਕਿ ਇਸ ਸਫਲਤਾ ਦੇ ਨਾਲ ਸਾਡੇ ਤਿੰਨ ਮੁਕੱਦਮੇ ਟਰੇਸ ਹੋਏ ਹੈਗੇ, ਇੱਕ ਸੰਗਰੂਰ ਜ਼ਿਲ੍ਹੇ ਔਰ ਦੋ ਪਟਿਆਲਾ ਜ਼ਿਲ੍ਹਾ ਦਾ ਅ, ਦੇ ਮੁਕੱਦਮੇ। ਤਿੰਨੋਂ ਵਾਰਦਾਤਾਂ ਨੂੰ ਅੰਜਾਮ ਇਹਨਾਂ ਨੇ ਦੋ ਹਜ਼ਾਰ ਚੌਵੀ ਇਸੀ ਸਾਲ ਦਿੱਤਾ ਸੀ।
ਸਰ, ਕਿੰਨੀ ਕੁ ਉਮਰ ਦੇ ਨੇ?
ਬਾਈ ਤੋਂ ਤੇਈ ਸਾਲ ਦੇ ਹੈਗੇ ਦੋਵੇਂ ਹੀ ਦੋਸ਼ੀ।